ਨੌਜਵਾਨਾਂ ਦੇ ਨਾਲ ਖੜਦੇ ਆ। ਤੇ ਅੱਜ ਜਿਹੜਾ ਖਹਿਰਾ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਉਲਟ ਖੜਾ, ਜਦੋਂ ਖਹਿਰੇ ਦੇ ਘਰੇ ਨਿਰਣੇ ਕਾਲਜ ਦੇ ਪੁਲਿਸ ਆਈ ਸੀ, ਉਸ ਵਕਤ ਖਹਿਰੇ ਦੇ ਹੱਕ ਦੇ ਵਿੱਚ ਖੜਨ ਵਾਲਾ ਕੌਣ? ਸਰਦਾਰ ਸਿਮਰਨਜੀਤ ਸਿੰਘ ਮਾਨ। ਸਾਡੇ ਆਪਦੇ ਬੰਦੇ ਸਰਦਾਰ ਸੁਖਪਾਲ ਸਿੰਘ ਖਹਿਰਾ, ਜਿਹਦੇ ਹੱਕ ਦੇ ਵਿੱਚ ਸਭ ਤੋਂ ਪਹਿਲਾਂ ਸਾਡੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਹਾਂ ਦਾ ਨਾਅਰਾ ਮਾਰਿਆ, ਸਾਡੇ ਆਪਦੇ ਬੰਦੇ ਹੀ ਭੁੱਲੇ ਬੈਠੇ ਆ। ਉਹ ਬੰਦੇ ਜਿਹੜੇ ਕਦੇ ਕਹਿੰਦੇ ਹੁੰਦੇ ਸੀ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਇੱਜ਼ਤ ਕਰਦੇ ਆ, ਕਦੇ ਵੀ ਉਹਨਾਂ ਦੇ ਖਿਲਾਫ ਨਹੀਂ ਖੜੇ ਹੋਵਾਂਗੇ, ਅੱਜ ਉਹੀ ਬੰਦੇ ਪਤਾ ਨਹੀਂ ਆਪਦੀ ਪਾਰਟੀ ਦੇ ਦਬਾਅ ਦੇ ਵਿੱਚ ਆ ਕੇ ਉਹ ਖੜੇ ਹੋਏ ਆ, ਪਤਾ ਨਹੀਂ ਕੀ ਉਹਨਾਂ ਦੇ ਦਿਮਾਗ ਦੇ ਵਿੱਚ ਆਇਆ, ਅੱਜ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਉਲਟੋ ਖੜੇ। ਸਿੱਖ ਕੌਮ ਦੇ ਯੋਧਿਓ, ਗੱਜ ਕੇ ਬੁਲਾਈਏ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2 ਮਿੰਟ ਦਾ ਸਮਾਂ ਮਿਲਿਆ, ਵੀਰ ਬਣ ਕੇ ਸ਼ਾਂਤੀ ਦਾ ਦਾਨ ਬਖਸ਼ਿਓ ਤੇ ਗੱਲਾਂ ਵੀ ਦੋ ਕੀ ਸਾਂਝੀਆਂ ਕਰਨੀਆਂ ਨੇ। ਅੱਜ ਤੁਹਾਡੇ ਇਸ ਇਕੱਠ ਨੂੰ ਦੇਖ ਕੇ ਬਾਈ ਦੀਪ ਸਿੱਧੂ ਦੀ ਯਾਦ ਆਈ ਆ। ਅਸੀਂ ਬਾਈ ਦੀਪ ਸਿੱਧੂ ਦੇ ਜਗਾਏ ਹੋਏ ਦੀਵੇ ਆ ਤੇ ਬਾਈ ਦੀਪ ਸਿੱਧੂ ਅਕਸਰ ਇੱਕ ਗੱਲ ਕਿਹਾ ਕਰਦਾ ਸੀ ਕਿ ਮਾਨ ਸਾਹਿਬ, ਇੱਕ ਦਿਨ ਤੁਹਾਡੇ ਪੱਖ ਦੀ ਹਵਾ ਚੱਲੂਗੀ। ਅੱਜ ਬਾਈ ਦੀਪ ਸਿੱਧੂ ਵੀ ਉੱਪਰ ਬੈਠਾ ਦੇਖ ਰਿਹਾ ਹੋਣਾ, ਦੋਹੇ ਹੱਥ ਖੜੇ ਕਰਕੇ ਜੈਕਾਰਾ ਗਜਾਊਂਗਾ। ਬਾਈ ਦੀਪ ਸਿੱਧੂ ਨੂੰ ਵੀ ਪਤਾ ਲੱਗ ਜਾਏ ਕਿ ਅੱਜ ਸੰਗਰੂਰ ਦੀ ਧਰਤੀ ਦੇ ਉੱਪਰ ਹਵਾ ਨਹੀਂ, ਤੂਫਾਨ ਸਿਮਰਨਜੀਤ ਸਿੰਘ ਮਾਨ ਜੀ ਦੇ ਹੱਕ ਦੇ ਵਿੱਚ ਆਇਆ, ਜਿਹੜਾ ਵਿਰੋਧੀਆਂ ਦੀਆਂ ਜੜ੍ਹਾਂ ਪੱਟ ਕੇ ਰੱਖ ਦੂਗਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਦੋਂ ਵੀ ਸਾਡੇ ਨੌਜਵਾਨਾਂ ਨੇ ਪੰਥ ਦੀ ਗੱਲ ਕੀਤੀ ਆ ਤੇ ਉਹਨਾਂ ਦੇ ਨਾਲ ਖੜਨ ਵਾਲਾ ਕੌਣ? ਸਰਦਾਰ ਸਿਮਰਨਜੀਤ ਸਿੰਘ ਮਾਨ। ਸਭ ਤੋਂ ਪਹਿਲਾਂ ਲੱਖੇ ਸਿਧਾਣੇ ਦੇ ਨਾਲ ਕੌਣ ਖੜਾ? ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹੜੇ ਹਰ ਵਕਤ ਨੌਜਵਾਨਾਂ ਦੇ ਨਾਲ ਖੜਦੇ ਆ। ਤੇ ਅੱਜ ਜਿਹੜਾ ਖਹਿਰਾ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਉਲਟ ਖੜਾ, ਜਦੋਂ ਖਹਿਰੇ ਦੇ ਘਰੇ ਨਿਰਣੇ ਕਾਲਜ ਦੇ ਪੁਲਿਸ ਆਈ ਸੀ, ਉਸ ਵਕਤ ਖਹਿਰੇ ਦੇ ਹੱਕ ਦੇ ਵਿੱਚ ਖੜਨ ਵਾਲਾ ਕੌਣ? ਸਰਦਾਰ ਸਿਮਰਨਜੀਤ ਸਿੰਘ ਮਾਨ। ਸ਼ੇਰ ਖਾਨ ਮੁਹੰਮਦ ਨੇ ਛੋਟੇ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ ਸੀ, ਸਿੱਖ ਕੌਮ ਨੇ ਅੱਜ ਤੱਕ ਚੇਤੇ ਰੱਖਿਆ। ਪਰ ਸਾਡੇ ਆਪਦੇ ਬੰਦੇ ਸਰਦਾਰ ਸੁਖਪਾਲ ਸਿੰਘ ਖਹਿਰਾ, ਜਿਹਦੇ ਹੱਕ ਦੇ ਵਿੱਚ ਸਭ ਤੋਂ ਪਹਿਲਾਂ ਸਾਡੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਹਾਂ ਦਾ ਨਾਅਰਾ ਮਾਰਿਆ, ਸਾਡੇ ਆਪਦੇ ਬੰਦੇ ਹੀ ਭੁੱਲੇ ਬੈਠੇ ਆ।
ਉਹ ਬੰਦੇ ਜਿਹੜੇ ਕਦੇ ਕਹਿੰਦੇ ਹੁੰਦੇ ਸੀ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਇੱਜ਼ਤ ਕਰਦੇ ਆ, ਕਦੇ ਵੀ ਉਹਨਾਂ ਦੇ ਖਿਲਾਫ ਨਹੀਂ ਖੜੇ ਹੋਵਾਂਗੇ, ਅੱਜ ਉਹੀ ਬੰਦੇ ਪਤਾ ਨਹੀਂ ਆਪਦੀ ਪਾਰਟੀ ਦੇ ਦਬਾਅ ਦੇ ਵਿੱਚ ਆ ਕੇ ਉਹ ਖੜੇ ਹੋਏ ਆ। ਪਤਾ ਨਹੀਂ ਕੀ ਉਹਨਾਂ ਦੇ ਦਿਮਾਗ ਦੇ ਵਿੱਚ ਆਇਆ, ਅੱਜ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਉਲਟੋ ਖੜੇ ਨੇ। ਸੋ ਸਮਾਂ ਬਹੁਤ ਥੋੜਾ, ਤੇ ਅੱਜ ਫੇਰ ਮੇਰਾ ਇਤਿਹਾਸ ਦੁਹਰਾਉਣ ਨੂੰ ਜੀ ਕਰਦਾ। ਬਾਈ ਦੀਪ ਸਿੱਧੂ ਨੇ ਜੋ ਗੱਲ ਆਖੀ ਸੀ, ਇੱਕ ਮਿੰਟ ਖੜੇ ਹੋ, ਇਹ ਉਹੀ ਇਤਿਹਾਸਿਕ ਕਿਰਪਾਨ ਆ ਜੋ ਬਾਈ ਦੀਪ ਸਿੱਧੂ ਨੇ ਆਪਦੇ ਹੱਥ ਦੇ ਵਿੱਚ ਫੜੀ ਸੀ। ਬਸ ਘਾਟ ਮਹਿਸੂਸ ਕਰਦੇ ਆ ਬਾਈ ਦੀਪ ਸਿੱਧੂ ਦੀ।
ਸਤਿ ਸ੍ਰੀ ਅਕਾਲ।
ਅੱਜ ਬਾਈ ਦੀਪ ਸਿੱਧੂ ਨੂੰ ਹਾਜ਼ਰ ਨਾਜ਼ਰ ਦੱਸ ਦਿਓ, ਹਾਜ਼ਰ ਨਾਜ਼ਰ ਯਾਦ ਕਰਕੇ ਅੱਜ ਦੱਸ ਦਿਓ ਕਿ ਇਸ ਝਾੜੂ ਨੂੰ ਤੀਲਾ ਤੀਲਾ ਕਰਕੇ ਛੱਡਾਂਗੇ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਇੱਕ ਅਖੀਰਲੀ ਗੱਲ ਕਹਿਣੀ ਆ, ਸਾਡੇ ਪੰਥ ਦੇ ਕੋਲ ਇੱਕੋ ਇੱਕ ਜਰਨੈਲ ਆ ਸਰਦਾਰ ਸਿਮਰਨਜੀਤ ਸਿੰਘ ਮਾਨ। ਜੇ ਕੋਈ ਹੋਰ ਤੁਹਾਨੂੰ ਦੀਂਹਦਾ ਮੈਨੂੰ ਦੱਸ ਦਿਓ, ਉਹਦੇ ਹੱਕ ਦੇ ਵਿੱਚ ਪ੍ਰਚਾਰ ਕਰ ਦਾਂਗੇ। ਮਾਨ ਸਾਹਿਬ, ਤੁਹਾਡੀ ਬਹੁਤ ਵੱਡੀ ਕੁਰਬਾਨੀ ਆ ਜੋ ਤੁਸੀਂ ਸਿੱਖ ਪੰਥ ਦੇ ਲਈ ਕੀਤੀ, ਸਾਡੇ ਲਈ ਕੀਤੀ। ਹਜੇ ਅਸੀਂ ਇੰਨੇ ਜੋਗੇ ਨਹੀਂ ਹੈਗੇ, ਨਾ ਸਾਡੀ ਔਕਾਤ ਆ ਕਿ ਅਸੀਂ ਤੁਹਾਡਾ ਦੇਣਾ ਦੇ ਸਕੀਏ, ਪਰ ਅੱਜ ਮਸਤੂਆਣਾ ਸਾਹਿਬ ਦੀ ਧਰਤੀ ਦੇ ਉੱਪਰ ਖੜੇ ਹੋ ਕੇ ਅੱਜ ਅਸੀਂ ਇਹ ਵਾਅਦਾ ਕਰਦੇ ਹਾਂ ਕਿ ਤੁਹਾਨੂੰ ਵੋਟਾਂ ਪਾ ਕੇ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹਨਾ ਹੀ ਸਾਡੇ ਵੱਲੋਂ ਤੁਹਾਡੇ ਸੰਘਰਸ਼ ਨੂੰ ਸੱਚਾ ਸਲਾਮ ਹੋਊਗਾ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।